ਹੈਲੋ ਫਰੈਂਡਸ, ਆਪ ਸਾਰਿਆਂ ਨੂੰ ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ ਤੇ ਗੁੱਡ ਮਾਰਨਿੰਗ ਹੈ ਜੀ। ਤੇ ਕਿਵੇਂ ਹੋ ਸਾਰੇ? I hope ਸਾਰੇ ਠੀਕ ਠਾਕ ਹੀ ਹੋਵੋਗੇ। ਤੇ ਲੋ ਜੀ, ਮੈਂ ਲੱਗੀ ਤੀ ਨਹਾਣ, ਤੇ ਨਹਾਣ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਬਿਊਟੀ ਟਿਪਸ ਦੱਸਦਾ, ਕਿਉਂਕਿ ਮੈਂ ਉਹ ਚੀਜ਼ ਅਪਲਾਈ ਕਰਨ ਲੱਗ ਰਹੀ ਤੀ। ਤੇ ਮੈਂ ਕਰਨਾ ਜੀ ਫੇਸ ਪੈਕ, ਜਿਹੜਾ ਮੈਂ ਪੈਕ ਆਪਣੇ ਚਿਹਰੇ ਤੇ ਲਗਾਉਂਦੀ ਆ, ਮੈਂ ਹੋਮ ਮੇਡ ਲਗਾਉਂਦੀ ਆ, ਮਤਲਬ ਘਰ ਦੇ ਵਿੱਚੋਂ ਹੀ ਜੋ ਚੀਜ਼ਾਂ ਯੂਜ਼ ਹੁੰਦੀਆਂ ਉਹਨਾਂ ਦੇ ਨਾਲ ਆਪਣਾ ਫੇਸ ਪੈਕ ਯੂਜ਼ ਕਰਦੀ ਆ। ਤੇ ਚਲੋ ਜੀ, ਜ਼ਿਆਦਾ ਵੀਡੀਓ ਲੰਬੀ ਨਹੀਂ ਖਿੱਚਦੇ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਆਂ। ਤੇ ਇਹ ਜੋ ਚੀਜ਼ਾਂ ਮੈਂ ਲੈ ਰਹੀ ਹਾਂ ਨਾ, ਇਹ ਦੋ ਚੀਜ਼ਾਂ ਦੀ ਲਈ ਹੈ, ਮਤਲਬ ਦੋ ਚੀਜ਼ਾਂ ਤੁਹਾਡੇ ਚਿਹਰੇ ਤੇ ਬਹੁਤ ਜ਼ਿਆਦਾ ਵਧੀਆ ਹੋਣਗੀਆਂ। ਨੰਬਰ ਇੱਕ, ਤੁਹਾਡੇ ਚਿਹਰੇ ਤੇ ਜੋ ਛਾਈਆਂ ਇਹ ਖਤਮ ਹੁੰਦੀਆਂ, ਔਰ ਨੰਬਰ ਦੋ, ਤੁਹਾਡਾ ਚਿਹਰਾ ਚਮਕਦਾਰ ਬਣੂਗਾ। ਇਹ ਦੋ ਚੀਜ਼ਾਂ ਹਨਾ, ਇਹ ਮੈਂ ਤੁਹਾਨੂੰ ਦੱਸ ਦਿੰਨੀ ਆ ਮੈਂ ਕਿਹੜੀ ਕਿਹੜੀ ਚੀਜ਼ ਲਈ ਹੈ। ਲੋ ਜੀ, ਉਹਦੇ ਲਈ ਆਪਾਂ ਨੇ ਸਿਰਫ ਇਹ ਚਾਰ ਚੀਜ਼ਾਂ ਲਈਆਂ। ਤੇ ਇੱਕ ਲਿਆ ਜੀ ਮੈਂ ਕੱਚਾ ਦੁੱਧ ਕੌਲੀ ਦੇ ਵਿੱਚ, ਔਰ ਥੋੜੀ ਜਿਹੀ ਲਈ ਹੈ ਹਲਦੀ, ਔਰ ਲਿਆ ਬੇਸਣ, ਤੇ ਇੱਕ ਲਿਆ ਵਿਟਾਮਿਨ ਈ ਦਾ ਕੈਪਸੂਲ ਹਨਾ। ਇਨ ਚਾਰਾਂ ਚੀਜ਼ਾਂ ਦੇ ਨਾਲ ਆਪਣਾ ਚਿਹਰਾ ਬਿਲਕੁਲ ਜੋ ਦਾਗ ਹੈ, ਛਾਈਆਂ, ਇਹ ਖਤਮ ਹੋ ਜਾਂਦੇ ਆ ਜੀ, ਔਰ ਤੁਹਾਡਾ ਚਿਹਰਾ ਇੱਕਦਮ ਚਮਕ ਚਮਕ ਆਊਗੀ ਤੁਹਾਡੇ ਚਿਹਰੇ ਤੇ, ਗਲੋ ਆਊਗਾ ਤੁਹਾਡੇ ਚਿਹਰੇ ਤੇ, ਮੇਰੇ ਕਹਿਣ ਦਾ ਭਾਵ ਹੈ। ਤੇ ਚਲੋ ਜੀ, ਤੁਹਾਨੂੰ ਮੈਂ ਟਰਾਈ ਕਰਕੇ ਤੁਹਾਨੂੰ ਮੈਂ ਦੱਸਦੀ ਹਾਂ ਵੀ ਮੈਂ ਕਿਵੇਂ ਫੇਸ ਪੈਕ ਬਣਾਵਾਂਗੀ। ਤੇ ਉਹਦੇ ਲਈ ਆਪਾਂ ਨੇ ਥੋੜਾ ਜਿਹਾ ਵਿੱਚ ਆਪਾਂ ਨੇ ਹਲਦੀ, ਆਪਾਂ ਨੇ ਜ਼ਿਆਦਾ ਨਹੀਂ ਲੈਣੀ ਕਿਉਂਕਿ ਰੰਗ ਹਲਦੀ ਦਾ ਉਤਰਦਾ ਨਹੀਂ ਹੈਗਾ, ਫਿਰ ਆਪਾਂ ਨੇ ਹਲਕੀ ਜਿਹੀ ਹਲਦੀ ਲੈਣੀ ਹੈ ਵਿੱਚ। ਤੇ ਹਲਦੀ ਲੈ ਲਈ ਆਪਾਂ ਨੇ। ਤੇ ਹੁਣ ਆਪਾਂ ਵਿੱਚ ਪਾਉਂਗੇ ਥੋੜਾ ਜਿਹਾ ਦੁੱਧ, ਕੱਚਾ ਦੁੱਧ ਪਾਵਾਂਗੇ ਜਿੰਨਾ ਵੀ ਇਹ ਘੁਲਿਆ ਜਾ ਸਕੇ ਹਨਾ। ਤੇ ਜ਼ਿਆਦਾ ਪਤਲਾ ਕਰੂੰਗੇ ਤੁਹਾਡੇ ਚਿਹਰੇ ਤੇ ਉਹ ਹੋ ਜਾਣਾ। ਤੇ ਹੁਣ ਆਪਾਂ ਵਿੱਚ ਵਿਟਾਮਿਨ ਈ ਦਾ ਕੈਪਸੂਲ ਰਲਾਵਾਂਗੇ ਵਿੱਚ। ਤੇ ਇੱਕ ਆਪਾਂ ਕੱਢਾਂਗੇ ਜੀ ਵਿਟਾਮਿਨ ਈ ਦਾ ਕੈਪਸੂਲ ਇਹਦੇ ਨਾਲ ਹਨਾ, ਇਹ ਬਹੁਤ ਜ਼ਿਆਦਾ ਫਾਇਦੇਮੰਦ ਹੈ, ਸਿਰਫ ਇੱਕ ਹੀ ਬਹੁਤ ਹੈ। ਵਿਟਾਮਿਨ ਈ ਦਾ ਕੈਪਸੂਲ ਬਹੁਤ ਜ਼ਿਆਦਾ ਫਾਇਦੇਮੰਦ ਹੈ ਜੀ ਇਹ। ਤੇ ਇਹਦੇ ਵਿੱਚੋਂ ਤੇਲ ਜਿਹਾ ਨਿਕਲਦਾ ਨਾ, ਇਹ ਬਹੁਤ ਜ਼ਿਆਦਾ ਫਾਇਦੇਮੰਦ ਹੈ, ਤੁਸੀਂ ਯੂਜ਼ ਕਰਕੇ ਦੇਖਿਓ। ਵਿਟਾਮਿਨ ਈ ਦਾ ਇੱਕ ਪੱਤਾ ਮੰਗਾ ਕੇ ਰੱਖ ਲਓ ਘਰ ਦੇ ਵਿੱਚ, ਬਹੁਤ ਜ਼ਿਆਦਾ ਯੂਜ਼ ਹੁੰਦਾ ਇਹ। ਤੇ ਲੋ ਜੀ, ਇਹਨਾਂ ਚੀਜ਼ਾਂ ਦੇ ਨਾਲ ਹੁਣ ਆਪਾਂ ਫੇਸ਼ੀਅਲ ਤਿਆਰ ਕਰਦੇ ਹਾਂ ਜੀ, ਫੇਸ ਪੈਕ ਸੋਰੀ। ਇਹਦੇ ਨਾਲ ਆਪਾਂ ਹੁਣ ਫੇਸ ਪੈਕ ਰੈਡੀ ਕਰਦੇ ਹਾਂ ਆਪਣਾ। ਇਹ ਕਾਫੀ ਨਾ, ਇਹ ਚੰਗੀ ਤਰ੍ਹਾਂ ਆਪਾਂ ਹੁਣ ਇਹਨੂੰ ਮਿਕਸ ਕਰ ਦਿੰਨੇ ਆ ਵਿੱਚ। ਮੈਂ ਇੱਕ ਕੰਚ ਦਾ ਬਰਤਨ ਲੈਂਦੀ ਹੁੰਦੀ ਆ, ਤੁਸੀਂ ਵੀ ਹਮੇਸ਼ਾ ਧਿਆਨ ਰੱਖੋ ਕਿ ਜਦ ਵੀ ਤੁਸੀਂ ਫੇਸ ਪੈਕ ਜਾਂ ਕੋਈ ਵੀ ਚੀਜ਼ ਆਪਣੇ ਚਿਹਰੇ ਤੇ ਅਪਲਾਈ ਕਰਨੀ ਹੈ ਤਾਂ ਇੱਕ ਕੰਚ ਦੇ ਬਰਤਨ ਦੇ ਵਿੱਚ ਹੀ ਯੂਜ਼ ਕਰਿਆ ਕਰੋ। ਇਹਦੇ ਬਹੁਤ ਫਾਇਦੇ ਹੁੰਦੇ ਨੇ ਕੰਚ ਕੇ ਬਰਤਨ ਕੇ। ਲੋ ਜੀ, ਆਪਾਂ ਨੇ ਫੇਸ਼ੀਅਲ ਕਰ ਲਿਆ ਰੈਡੀ ਆਪਣਾ, ਸੌਰੀ ਫੇਸ ਪੈਕ, ਮੇਰੇ ਮੂੰਹ ਚੋਂ ਫੇਸ਼ੀਅਲ ਨਿਕਲ ਜਾਂਦਾ ਹੈ। ਇਹ ਫੇਸ ਪੈਕ ਹੈ ਜੀ, ਸਿਰਫ ਚਾਰ ਚੀਜ਼ਾਂ ਦੇ ਨਾਲ ਬਣਾਇਆ ਜੀ ਇਹ ਮੈਂ, ਕੱਚਾ ਦੁੱਧ, ਵਿਟਾਮਿਨ ਈ ਦਾ ਕੈਪਸੂਲ ਔਰ ਬੇਸਣ ਤੇ ਹਲਦੀ, ਚਾਰ ਚੀਜ਼ਾਂ ਦੇ ਨਾਲ ਮਿਕਸ ਆਪਣਾ। ਹੁਣ ਆਪਾਂ ਅਪਲਾਈ ਕਰਾਂਗੇ। ਲੋ ਜੀ, ਹੁਣ ਆਪਾਂ ਆਪਣੇ ਚਿਹਰੇ ਤੇ ਅਪਲਾਈ ਕਰਾਂਗੇ ਇਹ। ਤੇ ਵੈਸੇ ਤਾਂ ਮੈਂ ਹੱਥ ਨਾਲ ਹੀ ਲਾ ਲਾਂਗੀ ਕਿਉਂਕਿ ਚਮਚ ਦੇ ਨਾਲ ਜ਼ਿਆਦਾ ਚੰਗੀ ਤਰ੍ਹਾਂ ਲੱਗਦਾ ਨਹੀਂ ਹੈਗਾ। ਤੇ ਤੁਸੀਂ ਦਸ ਪੰਦਰਾਂ ਮਿੰਟ ਰੱਖਣਾ ਹੈ ਜਦੋਂ ਤੱਕ ਤੁਹਾਡਾ ਚਿਹਰਾ ਸੁੱਕ ਨਹੀਂ ਜਾਂਦਾ, ਹਨਾ। ਵੈਸੇ ਮੇਰੇ ਲਈ ਵੀ, ਕਿਉਂਕਿ ਮੈਂ ਕਈ ਦਿਨ ਹੋ ਗਏ ਕਰਿਆ ਨਹੀਂ ਨਾ ਹੈਗਾ, ਮੈਨੂੰ ਵੀ ਜ਼ਰੂਰਤ ਥੀ ਇਸ ਦੀ ਤੇ ਮੈਂ ਅੱਜ ਕਰਨ ਲੱਗੀ ਹਾਂ। ਅੱਜ ਮੈਂ ਇਹੀ ਚੀਜ਼ਾਂ ਯੂਜ਼ ਕਰਨੀਆਂ ਹੈ। ਲਓ ਜੀ, ਇਹ ਆਪਾਂ ਅਪਲਾਈ ਕਰਨਾ ਹੈ ਜੀ ਆਪਣੇ ਚਿਹਰੇ ਤੇ ਪੰਦਰਾਂ ਵੀਹ ਮਿੰਟ। ਜਦੋਂ ਸੁੱਕ ਜਾਊਗਾ ਉਸ ਤੋਂ ਬਾਅਦ ਤੁਸੀਂ ਤਾਜ਼ੇ ਪਾਣੀ ਦੇ ਨਾਲ ਧੋ ਸਕਦੇ ਹੋ, ਚਾਹੇ ਭਾਵੇਂ ਕੋਸਾ ਜਿਹਾ ਪਾਣੀ ਲੈ ਲਓ, ਹਨਾ, ਉਹਦੇ ਨਾਲ ਧੋ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਦੇਖਿਓ ਤੁਹਾਡਾ ਚਿਹਰਾ ਇੱਕਦਮ ਗਲੋ ਆਊਗਾ ਔਰ ਤੁਹਾਡੇ ਦਾਗ ਹੈ ਜਿਹੜੇ, ਛਾਈਆਂ, ਇਹ ਸਾਰੀਆਂ ਖਤਮ ਹੋ ਜਾਣੀਆਂ ਇਹਦੇ ਨਾਲ। ਤੋ ਲੋ ਜੀ, ਮੈਂ ਆਪਣੇ ਚਿਹਰੇ ਤੇ ਲਾ ਚੁੱਕੀ ਆ ਤੇ ਮੇਰਾ ਚਿਹਰਾ ਇੱਕਦਮ ਜਕੜਨਾ ਸ਼ੁਰੂ ਹੋ ਜਾਊਗਾ, ਯਾਨੀ ਬਿਲਕੁਲ ਟਾਈਟ ਹੋ ਜਾਊਗਾ। ਤੇ ਇਹ ਮੈਂ ਰੱਖਣਾ ਜੀ ਪੰਦਰਾਂ ਕੁ ਮਿੰਟ, ਪੰਦਰਾਂ ਕੁ ਮਿੰਟ ਰੱਖਣਾ ਇਹ ਵਾਲਾ ਪੈਕ। ਜਦੋਂ ਸੁੱਕ ਜਾਊਗਾ ਉਹ ਤੋਂ ਬਾਅਦ ਆਪਾਂ ਨੇ ਤਾਜ਼ੇ ਪਾਣੀ ਦੇ ਨਾਲ ਵਾਸ਼ ਕਰਨਾ ਹੈ। ਤੇ ਉਸ ਤੋਂ ਬਾਅਦ ਤੁਸੀਂ ਆਪਣੇ ਚਿਹਰੇ ਦੀ ਗਲੋ ਗਲੋ ਦੇਖਿਓ ਆਪਣੇ ਚਿਹਰੇ ਦੀ ਸੱਚੀ, ਔਰ ਚਿਹਰੇ ਦੀ ਗਲੋ ਵੀ ਆਊਗੀ, ਦਾਗ ਔਰ ਛਾਈਆਂ ਛੂ ਮੰਤਰ ਇੱਕਦਮ। ਤੇ ਮੇਰਾ ਚਿਹਰਾ ਵੀ ਇਹਦੇ ਨਾਲ ਹੀ ਸਾਫ਼ ਹੋਇਆ। ਮੈਂ ਘਰ ਦੇ ਵਿੱਚ ਹੀ ਨੈਚੁਰਲੀ ਚੀਜ਼ਾਂ ਦੇ ਨਾਲ ਹੀ ਫੇਸ ਪੈਕ ਕਰਦੀ ਹਾਂ ਤੇ ਫੇਸ਼ੀਅਲ ਵੀ ਮੇਰਾ ਨੈਚੁਰਲੀ ਹੁੰਦਾ ਹੈ ਤੇ ਕਦੇ ਵੀ ਮੈਂ ਬਾਹਰ ਪਾਰਲਰ ਨਹੀਂ ਜਾਂਦੀ। ਤੇ ਦੇਖੋ ਜੀ, ਹੁਣ ਆਪਾਂ ਪੰਦਰਾਂ ਵੀਹ ਮਿੰਟ ਤੱਕ ਸੁਕਾ ਲਈਏ ਇਸ ਨੂੰ ਤੇ ਉਸ ਤੋਂ ਬਾਅਦ ਤੁਸੀਂ ਮੇਰੇ ਚਿਹਰੇ ਦੀ ਰੌਣਕ ਦੇਖਿਓ। ਚਲੋ ਜੀ, ਪੰਜ ਮਿੰਟ ਤੋਂ ਉੱਪਰ ਹੋ ਗਏ, ਮੇਰੇ ਤੋਂ ਬੋਲਿਆ ਵੀ ਨਹੀਂ ਜਾ ਰਿਹਾ। ਇਹ ਸਾਰੀ ਚੀਜ਼ ਮੇਰੀ ਜਕੜ ਗਈ ਇੱਕਦਮ। ਤੇ ਆਪਾਂ ਹੁਣ ਵਾਸ਼ ਕਰ ਲੈਂਦੇ ਆ, ਹਨਾ, ਗਰਮ ਪਾਣੀ ਦੇ ਨਾਲ, ਕੋਸੇ ਦੇ ਨਾਲ ਕਰੂੰਗੀ ਕਿਉਂਕਿ ਮੇਰੇ ਗੀਜ਼ਰ 'ਚ ਕੋਸਾ ਪਾਣੀ ਪਿਆ ਹੈ। ਆਪਾਂ ਉਹਦੇ ਨਾਲ ਫੇਸ ਧੋ ਲੈਂਦੇ ਆ, ਫਿਰ ਤੁਸੀਂ ਦੇਖੋ ਚਿਹਰੇ ਨੂੰ ਚਮਕ, ਔਰ ਦੇਖੋ ਸਾਰਾ ਸੁੱਕ ਗਿਆ। ਆ ਦੇਖੋ ਚਿਪਕ ਵੀ ਨਹੀਂ ਰਿਹਾ ਹੈਗਾ, ਹਨਾ। ਇਹ ਤਾਂ ਪਹਿਲਾਂ ਲੱਗਿਆ ਹੋਇਆ ਮੇਰੀ ਉਂਗਲੀ ਤੇ ਜੋ ਮੈਂ ਲਗਾਇਆ ਥਾ, ਲੇਕਿਨ ਇਹ ਬਿਲਕੁਲ ਸੁੱਕ ਚੁੱਕਿਆ। ਤੇ ਆਪਾਂ ਹੁਣ ਇਹਨੂੰ ਟਰਾਈ ਕਰਦੇ ਆਂ, ਮਤਲਬ ਧੋਂਦੇ ਆਂ ਹੁਣ ਆਪਾਂ ਇਹਨੂੰ। ਤੇ ਮਿਲਦੇ ਆਂ ਜੀ ਥੋੜੀ ਦੇਰ ਤੱਕ। ਮੈਂ ਆਪਣਾ ਚਿਹਰਾ ਵਾਸ਼ ਕਰ ਲਾਂ ਪਹਿਲਾਂ, ਫਿਰ ਤੁਹਾਨੂੰ ਚਿਹਰੇ ਦੀ ਚਮਕ ਦਿਖਾਨੀ ਆ ਔਰ ਦਾਗ ਧੱਬੇ ਛਾਈਆਂ ਬਿਲਕੁਲ ਖਤਮ ਹੈ। ਤੇ ਮਿਲਦੇ ਆਂ ਜੀ ਥੋੜੀ ਦੇਰ ਤੱਕ, ਪਹਿਲਾਂ ਆਪਾਂ ਵਾਸ਼ ਕਰ ਲਈਏ ਗਰਮ ਪਾਣੀ ਦੇ ਨਾਲ। ਤੋ ਲੋ ਜੀ, ਮੈਂ ਆਪਣਾ ਮੂੰਹ ਧੋਇਆ ਹੀ ਗਰਮ ਪਾਣੀ ਦੇ ਨਾਲ, ਕੋਸੇ ਜਿਹੇ ਪਾਣੀ ਦੇ ਨਾਲ, ਔਰ ਤੁਸੀਂ ਦੇਖ ਸਕਦੇ ਹੋ ਮੇਰੇ ਚਿਹਰੇ ਤੇ ਵਾਕਈ ਗਲੋ ਹੈ ਔਰ ਚਮਕ ਵੀ ਆ ਗਈ ਤੇ ਇੱਕ ਕਿਸਮ ਦਾ ਮਤਲਬ ਦਾਗ ਛਾਈਆਂ ਵੀ ਦੂਰ ਹੁੰਦੀਆਂ ਇਹਦੇ ਨਾਲ। ਤੇ ਤੁਸੀਂ ਟਰਾਈ ਕਰਕੇ ਦੇਖਿਓ ਜੀ। ਔਰ ਬਾਕੀ ਤੁਸੀਂ ਜ਼ਿਆਦਾ ਨਹੀਂ ਯੂਜ਼ ਕਰਨਾ, ਸਿਰਫ ਚਾਰ ਚੀਜ਼ਾਂ ਦੇ ਨਾਲ। ਤੁਹਾਨੂੰ ਮੈਂ ਫੇਰ ਦੱਸ ਦਿੰਨੀ ਹੈ। ਇੱਕ ਲੈਣਾ ਤੁਸੀਂ ਥੋੜਾ ਜਿਹਾ ਬੇਸਣ, ਤੇ ਬੇਸਣ ਦੇ ਵਿੱਚ ਪਾਣੀ ਹੈ ਚੁਟਕੀ ਕ ਹਲਦੀ। ਜ਼ਿਆਦਾ ਹਲਦੀ ਨਾ ਪਾਇਓ ਕਿਉਂਕਿ ਉਹ ਫਿਰ ਚਿਹਰੇ ਤੇ ਨਾ ਦਾਗ ਉਤਰਦੇ ਨਹੀਂ ਹਲਦੀ ਦੇ। ਤੁਸੀਂ ਸਿਰਫ ਚੁਟਕੀ ਕ ਹਲਦੀ ਪਾਣੀ ਹੈ। ਇੱਕ ਚਮਚਾ ਲੈਣਾ ਬੇਸਣ ਦਾ, ਉਹਦੇ ਵਿੱਚ ਇੱਕ ਚਮਚਾ ਹੀ ਤੁਸੀਂ ਲੈ ਲਓ ਕੱਚੇ ਦੁੱਧ ਦਾ, ਜਿਹਦੇ ਨਾਲ ਉਹ ਚੰਗੀ ਤਰ੍ਹਾਂ ਘੁਲ ਜੇ। ਫਿਰ ਇੱਕ ਲੈਣਾ ਵਿਟਾਮਿਨ ਈ ਦਾ ਕੈਪਸੂਲ। ਇਹ ਚਾਰੋਂ ਚੀਜ਼ਾਂ ਮਿਕਸ ਕਰਨੀਆਂ ਜੀ ਤੁਸੀਂ, ਫਿਰ ਆਪਣੇ ਚਿਹਰੇ ਤੇ ਅਪਲਾਈ ਕਰਨਾ, ਫੇਸ ਪੈਕ ਬਣਾਉਣਾ ਜੀ ਤੁਸੀਂ।
ਪੰਦਰਾਂ ਵੀਹ ਮਿੰਟ ਰੱਖੋ ਆਪਣੇ ਚਿਹਰੇ ਤੇ, ਜਦੋਂ ਚੰਗੀ ਤਰ੍ਹਾਂ ਸੁੱਕ ਜੇ ਉਸ ਤੋਂ ਬਾਅਦ ਕੋਸੇ ਪਾਣੀ ਦੇ ਨਾਲ ਧੋ ਲਓ। ਅਗਰ ਤੁਸੀਂ ਠੰਡੇ ਨਾਲ ਧੋਂਦੇ ਹੋ ਫਿਰ ਜੰਮ ਜੇ ਜਾਊਗਾ, ਤੁਸੀਂ ਕੋਸਾ ਜਿਹਾ ਪਾਣੀ ਲੈ ਲਓ, ਉਹਦੇ ਨਾਲ ਚਿਹਰੇ ਨੂੰ ਭਾਫ ਜੀ ਵੀ ਮਿਲ ਜਾਂਦੀ ਹੈ ਔਰ ਚਿਹਰਾ ਕਾਫੀ ਹੱਦ ਤੱਕ ਸਾਫ਼ ਵੀ ਹੋ ਜਾਂਦਾ ਹੈ, ਹਨਾ। ਤੇ ਕਮੈਂਟ ਕਰਕੇ ਦੱਸਿਓ ਜੀ ਤੁਹਾਨੂੰ ਮੇਰਾ ਚਿਹਰਾ ਕਿੱਦਾਂ ਦਾ ਲੱਗਿਆ। ਤੇ ਬਾਕੀ ਮੈਨੂੰ ਤਾਂ ਕਾਫੀ ਹੱਦ ਤੱਕ ਫਰਕ ਲੱਗ ਰਿਹਾ ਮੇਰੇ ਚਿਹਰੇ 'ਚ, ਔਰ ਪਲੀਜ਼ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਵਾਕਈ ਮੇਰੇ ਚਿਹਰੇ ਤੇ ਗਲੋ ਦਿਖ ਰਿਹਾ ਹੈ। ਤੇ ਅਗਰ ਤੁਸੀਂ ਇਹ ਵਾਲੇ ਟਿਪਸ ਯੂਜ਼ ਕਰਦੇ ਹੋ ਤਾਂ ਪਲੀਜ਼ ਕਮੈਂਟ ਜ਼ਰੂਰ ਕਰਿਓ ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਤੇ ਫੁੱਲ ਵਾਚ ਕਰਿਆ ਕਰੋ। ਤੇ ਚਲੋ ਜੀ, ਇਹ ਵਾਲੀ ਟ੍ਰਿਕ ਆਪਾਂ ਨੇ ਤੁਹਾਨੂੰ ਦੱਸੀ ਹੈ। ਇੱਕ ਵਾਰ ਆਪਾਂ ਅੰਦਰ ਚੱਲਦੇ ਹਾਂ ਕਿਉਂਕਿ ਉਰੇ ਹਵਾ ਚੱਲ ਰਹੀ ਹੈ, ਹਵਾ ਦੇ ਨਾਲ ਚਿਹਰਾ ਸਕਿਨ ਖਰਾਬ ਹੋ ਜਾਂਦੀ ਹੈ ਨਾ ਅਗਰ ਆਪਾਂ ਫੇਸ਼ੀਅਲ ਕਰਕੇ ਬਾਹਰ ਨਿਕਲਦੇ ਹਾਂ। ਥੋੜੀ ਦੇਰ ਅੰਦਰ ਹੀ ਠੀਕ ਹੈ, ਤੇ ਫੇਸ਼ੀਅਲ ਫਿਰ ਯਾਦ ਆ ਜਾਂਦਾ ਪੈਕ, ਹਨਾ। ਤੇ ਪਲੀਜ਼ ਕਮੈਂਟ ਕਰਕੇ ਦੱਸਿਓ ਜੀ ਕਿ ਮੇਰਾ ਫੇਸ ਵਾਕਈ ਵਧੀਆ ਮਤਲਬ ਗਲੋ ਆਈ ਹੈ। ਔਰ ਪਲੀਜ਼ ਲਾਈਕ ਕਮੈਂਟ ਔਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ। ਤੇ ਇੱਕ ਵਧੀਆ ਟਿਪਸ ਦੇ ਨਾਲ ਤੁਹਾਨੂੰ ਫੇਰ ਮਿਲਾਂਗੇ ਆਪਾਂ, ਹਨਾ। ਤੇ ਚਲੋ ਜੀ, ਆਪਾਂ ਕਰਦੇ ਆਂ ਆਪਣੇ ਚੈਨਲ ਦਾ ਇੱਥੇ ਹੀ ਐਂਡ, ਮਤਲਬ ਚੈਨਲ ਹੋ ਗਿਆ, ਵਲੋਗ ਹੋ ਗਿਆ, ਹਨਾ। ਤੇ ਆਪਾਂ ਨੇ ਟਿਪਸ ਦੱਸੀ ਹੈ ਜੀ ਤੁਹਾਨੂੰ ਫੇਸ਼ੀਅਲ ਦੀ, ਫੇਸ ਪੈਕ ਦੀ। ਮੇਰੇ ਮੂੰਹ ਚੋਂ ਫੇਸ਼ੀਅਲ ਹੀ ਨਿਕਲੀ ਜਾਂਦਾ ਬਾਰ-ਬਾਰ। ਤੇ ਫੇਸ਼ੀਅਲ ਦੀ ਆਪਾਂ ਨੇ ਤੁਹਾਨੂੰ ਟਿਪਸ ਦੱਸੀ ਹੈ। ਤੇ ਪਲੀਜ਼ ਲਾਈਕ ਕਮੈਂਟ ਕਰਿਓ ਜੀ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਸਬਸਕ੍ਰਾਈਬ ਕਰ ਲਓ ਫਟਾਫਟ ਜਾ ਕੇ। ਤੇ ਫੇਸ ਪੈਕ ਕਿੱਦਾਂ ਦਾ ਲੱਗਿਆ ਮੇਰਾ ਜ਼ਰੂਰ ਦੱਸਿਓ। ਕਿਤੇ ਤੁਸੀਂ ਪਾਰਲਰ ਜਾਣ ਦੀ ਲੋੜ ਨਹੀਂ ਹੈ, ਕਿਤੇ ਬਾਹਰ ਜਾਣ ਦੀ ਲੋੜ ਨਹੀਂ ਹੈ, ਸਾਰੀ ਚੀਜ਼ਾਂ ਤੁਹਾਡੇ ਘਰ ਦੇ ਵਿੱਚ ਮੌਜੂਦ ਹੈ ਜਿਹਦੇ ਨਾਲ ਤੁਸੀਂ ਆਪਣਾ ਫੇਸ ਪੈਕ ਬਣਾ ਸਕਦੇ ਹੋ। ਦੁੱਧ ਵੀ ਤੁਹਾਡੇ ਘਰ 'ਚ ਸ਼ਾਮਲ ਹੁੰਦਾ, ਹਲਦੀ ਵੀ ਹੁੰਦੀ ਹੈ, ਬੇਸਣ ਵੀ ਹੁੰਦਾ, ਤੇ ਇੱਕ ਵਿਟਾਮਿਨ ਈ ਦਾ ਕੈਪਸੂਲ ਮੰਗਵਾਉਣਾ ਪੈਣਾ ਤੁਹਾਨੂੰ। ਫਿਲਹਾਲ ਉਹ ਤੁਸੀਂ ਇਕੱਠਾ ਪੱਤਾ ਮੰਗਵਾ ਕੇ ਰੱਖ ਲਓ ਘਰ ਦੇ ਵਿੱਚ, ਬਹੁਤ ਜ਼ਿਆਦਾ ਫਾਇਦੇਮੰਦ ਹੈ ਵਿਟਾਮਿਨ ਈ ਦਾ ਕੈਪਸੂਲ। ਤੁਸੀਂ ਹਰ ਹਾਲ ਦੇ ਵਿੱਚ ਘਰ ਲਿਆ ਕੇ ਰੱਖਣਾ ਹੀ ਰੱਖਣਾ ਹੈ। ਮੈਂ ਵਿਟਾਮਿਨ ਈ ਦਾ ਕੈਪਸੂਲ ਮੋਸਟਲੀ ਹਰੇਕ ਫੇਸ ਪੈਕ ਦੇ ਵਿੱਚ ਔਰ ਹਰੇਕ ਫੇਸ ਫੇਸ਼ੀਅਲ ਦੇ ਵਿੱਚ ਯੂਜ਼ ਕਰਦੀ ਹਾਂ, ਹਨਾ। ਤੇ ਤੁਸੀਂ ਦੇਖਿਓ ਤੁਹਾਡੇ ਚਿਹਰਾ ਵਾਕਈ ਗਲੋ ਆਊਗੀ ਜੀ। ਤੇ ਚਲੋ ਜੀ, ਬਾਏ, ਟੇਕ ਕੇਅਰ। ਤੇ ਨੈਕਸਟ ਟਿਪਸ ਦੇ ਨਾਲ ਫੇਰ ਮਿਲਾਂਗੇ ਆਪਾਂ, ਕੋਈ ਵਧੀਆ ਟਿਪਸ ਲੈ ਕੇ ਆਵਾਂਗੇ। ਮੈਨੂੰ ਜ਼ਰੂਰਤ ਸੀ ਫੇਸ ਪੈਕ ਦੀ, ਜੋ ਕਿ ਮੈਨੂੰ ਕਈ ਦਿਨ ਹੋ ਗਏ ਤੇ ਮੈਂ ਯੂਜ਼ ਨਹੀਂ ਕਰਿਆ ਤਾਂ, ਤੇ ਨਾਲੇ ਤੁਹਾਡੇ ਨਾਲ ਸ਼ੇਅਰ ਕਰ ਲਿਆ, ਨਾਲੇ ਮੈਂ ਯੂਜ਼ ਕਰ ਲਿਆ, ਹਨਾ। ਤੇ ਬਾਏ ਜੀ, ਟੇਕ ਕੇਅਰ।